ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Gurjit Machhiwara Vlog। ਆਪਾਂ ਅੱਜ ਨਿਊ ਬਲੌਗ ਲੈ ਕੇ ਆਏ ਆ। ਜਿਨ੍ਹਾਂ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਦਾ ਨਾਮ ਹੈਗਾ Gurjit Machhiwara Vlog। ਜੋ ਆਪਾਂ ਪਿਛਲੇ ਵਕਤ ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਉਹ ਹੜ੍ਹਾਂ ਪ੍ਰਤੀ ਆਪਾਂ ਇੱਕ ਨਹਿਰ ਦੀ ਵੀਡੀਓ ਤੁਹਾਨੂੰ ਦਿਖਾਈ ਸੀ। ਅੱਜ ਉਸੇ ਨਹਿਰ ਦੇ ਉੱਪਰ ਫੇਰ ਆਪਾਂ, ਤੇ ਜਦੋਂ ਆਪਣੇ ਪੰਜਾਬ 'ਚ ਪੂਰੇ ਹਾਲਾਤ ਖਰਾਬ ਸੀ, ਪਾਣੀਆਂ ਦੇ ਨਾਲ ਹੜ੍ਹ ਆਏ ਸੀ, ਖਾਸ ਕਰਕੇ ਮਾਝੇ ਏਰੀਏ ਦੇ ਵਿੱਚ, ਉਦੋਂ ਇਹ ਨਹਿਰ ਬਿਲਕੁਲ ਸੁੱਕੀ ਪਈ ਸੀ। ਇਹ ਨਹਿਰ ਉਹੀ ਆ ਜੋ ਪਿੱਛੋਂ ਰੋਪੜ ਤੋਂ ਮਾਛੀਵਾੜਾ ਸਾਹਿਬ ਹੋ ਕੇ ਅੱਗੇ ਲੁਧਿਆਣੇ ਦੋਰਾਹੇ ਨੂੰ ਜਾਂਦੀ ਹੈ ਜੀ। ਤੇ ਅੱਜ ਤੁਹਾਨੂੰ ਉਸੇ ਨਹਿਰ ਦਾ ਫਿਰ ਦ੍ਰਿਸ਼ ਦਿਖਾਉਂਦੇ ਹਾਂ, ਵੀਡੀਓ ਪਾਉਣ ਦਾ ਕੀ ਅਸਰ ਹੋਇਆ ਸੀ। ਜਿਨ੍ਹਾਂ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਤੁਹਾਡੇ ਸਪੋਰਟ ਦੀ ਬਹੁਤ ਲੋੜ ਆ, ਜੋ ਕਿ ਆਪਾਂ ਨਵੇਂ ਨਵੇਂ ਉਪਰਾਲੇ ਤੇ ਜੋ ਆਪਣੇ ਪੰਜਾਬ ਪ੍ਰਤੀ ਜੇ ਕਿਸੇ ਦੀ ਸੋਚ ਆ, ਉਹਨੂੰ ਜਾਗਰਤ ਹੀ ਕੀਤਾ ਜਾਵੇ, ਖਾਸ ਕਰਕੇ ਸਰਕਾਰਾਂ ਦੀ। ਤੇ ਤੁਹਾਨੂੰ ਇਸ ਨਹਿਰ ਬਾਰੇ ਦੋ ਤਿੰਨ ਚੀਜ਼ਾਂ ਦੀ ਅਪਡੇਟ ਜ਼ਰੂਰ ਦੇਵਾਂਗੇ, ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੁਹਾਨੂੰ ਮੈਂ ਉਸ ਵੀਡੀਓ ਦੇ ਵਿੱਚ ਇਹੀ ਦੱਸਿਆ ਸੀ ਵੀ ਉਹ ਨਹਿਰ ਦਾ ਪਾਣੀ ਹਰ ਵਕਤ ਵਿੱਚ ਸਰਦੀਆਂ 'ਚ ਗਰਮੀਆਂ ਹੋਣ ਵੀ ਕਿੰਨਾ ਪਾਣੀ ਚੱਲਦਾ, ਤਕਰੀਬਨ ਪੌਣੀ ਨਹਿਰ ਹਰ ਵਕਤ ਚੱਲਦੀ ਰਹਿੰਦੀ ਆ ਇਹ। ਪਰ ਜਦੋਂ ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਪਾਣੀ ਆਇਆ ਸੀ, ਉਦੋਂ ਨਹਿਰ ਬਿਲਕੁਲ ਸੁੱਕੀ ਸੀ, ਸਿਰਫ ਫੁੱਟ ਡੇਢ ਫੁੱਟ ਪਾਣੀ ਸੀ ਨਹਿਰ ਦੇ ਵਿੱਚ। ਤੇ ਮੈਂ ਤੁਹਾਨੂੰ ਉਹ ਵੀਡੀਓ ਦੱਸਿਆ ਸੀ ਵੀ ਜਿਹੜੇ ਭਰਾ ਵੀਰ ਸੱਜਣ ਇੱਥੋਂ ਲੰਘਦੇ ਨਹਿਰ ਤੋਂ ਕਿਸੇ ਇਲਾਕੇ ਦੇ ਵੀ, ਉਹਨਾਂ ਨੂੰ ਇਸ ਨਹਿਰ ਬਾਰੇ ਪਤਾ ਵੀ ਇਹ ਨਹਿਰ ਬਾਰਾਂ ਮਹੀਨੇ ਹਰ ਟਾਈਮ, ਜਾਣੀ ਕਿ ਅੱਧੀ ਪੌਣੀ ਦੇ ਤਕਰੀਬਨ ਚੱਲਦੀ ਰਹਿੰਦੀ ਹੈ ਨਹਿਰ। ਤੇ ਅੱਜ ਪਾਣੀ ਆਪਣੇ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਪਾਸੇ ਉੱਤਰ ਚੁੱਕਿਆ, ਝੋਨੇ ਵੀ ਸਾਡੇ ਪੱਕ ਚੁੱਕੇ ਆ। ਤੇ ਹੁਣ ਤੁਸੀਂ ਆਪਣੇ ਆਪ ਦੇਖ ਸਕਦੇ ਹੋ, ਆਹ ਦੇਖੋ ਜੀ, ਤੁਸੀਂ ਆਪਣੇ ਆਪ ਨੋਟ ਕਰ ਲਓ ਨਹਿਰ ਦੇ ਵਿੱਚ ਪਾਣੀ ਕਿੰਨਾ ਜੀ। ਅਸੀਂ ਪਿਛਲੀ ਵਾਰ ਵੀ ਉਸ ਵੀਡੀਓ ਦੇ ਵਿੱਚ ਦੱਸਿਆ ਸੀ ਤੁਹਾਨੂੰ ਵੀ ਇਸ ਨਹਿਰ ਦਾ ਵੀ ਕੰਡੀਸ਼ਨ ਕੀ ਸੀ, ਕੀ ਮਨਸ਼ਾ ਸੀ ਸਰਕਾਰਾਂ ਦੀ। ਤੇ ਜੇ ਉਸ ਵਕਤ ਨਹਿਰ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਸੀ ਇਹ ਨਹਿਰ ਦੇ ਵਿੱਚ ਫੁੱਲ ਪਾਣੀ ਛੱਡਿਆ ਜਾਵੇ ਜਾਂ ਓਵਰ, ਵੀ ਅਸੀਂ ਕਹਿੰਦੇ ਸੀ ਵੀ ਜਿੰਨਾ ਕੁ ਜ਼ਰੂਰਤ, ਜਿੰਨਾ ਹੁਣ ਇਸ ਵਕਤ ਪਾਣੀ ਚੱਲ ਰਿਹਾ, ਤੇ ਹਿਸਾਬ ਲਾ ਲਓ ਵੀ ਕਿੰਨਾ ਕੋਈ ਨਾ ਕੁਛ ਤਾਂ ਕੋਈ ਕਿਸੇ ਪਾਸੇ ਭਲਾ ਕੋਈ ਬਚਾਅ ਹੁੰਦਾ ਹੀ ਉਦੋਂ। ਤੇ ਪਰ ਉਦੋਂ ਇਹ ਨਹਿਰ ਬਿਲਕੁਲ ਸੁੱਕੀ ਸੀ। ਤੇ ਇੱਕ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੋਰ ਜ਼ਰੂਰੀ ਅਪਡੇਟ ਅਪਡੇਟ ਦੇਣੀ ਚਾਹੁੰਦੇ ਆ ਵੀ ਜਿਹੜੀ ਇਹ ਨਹਿਰ ਆ, ਇੱਧਰ ਤੋਂ ਮੈਂ ਵੀਡੀਓ ਦਿਖਾ ਰਿਹਾ, ਪਿੱਛੋਂ ਦੇਖੋ ਬਿਲਕੁਲ ਕੱਚੀ ਨਹਿਰ, ਇਸ ਦੋਨਾਂ ਪਾਸੇ ਦਰਖਤ ਨੇ, ਬਿਲਕੁਲ ਬਹੁਤ ਮਾਲਕ ਦੀ ਕਿਰਪਾ, ਬਹੁਤ ਸੋਹਣਾ ਵਿਊ ਆ। ਤੇ ਇੱਧਰੋਂ ਵੀ ਦੇਖ ਲਓ, ਦੋਰਾਹੇ ਵਾਲੀ ਸਾਈਡ ਤੋਂ ਵੀ ਬਿਲਕੁਲ ਨਹਿਰ ਕੱਚੀ ਆ। ਤੇ ਅੱਜ ਜਿੱਥੇ ਮੈਂ ਇਸ ਟਾਈਮ ਵੀਡੀਓ ਸ਼ੂਟ ਕਰ ਰਿਹਾ, ਨਹਿਰ ਬਿਲਕੁਲ ਪੱਕੀ ਨਹਿਰ ਆ ਜੀ ਦੋਨਾਂ ਪਾਸਿਓਂ। ਜਿੱਧਰ ਮੈਂ ਖੜਾ ਇੱਧਰ ਵੀ ਨਹਿਰ ਪੱਕੀ ਆ ਦੇਖੋ ਜੀ, ਤੇ ਉੱਧਰ ਵੀ ਪੱਕੀ ਆ। ਅਸਲ ਦੇ ਵਿੱਚ ਇਹ ਗੱਲ ਇਹ ਬਣੀ ਸੀ ਸੀ ਪੱਕੀ, ਤੇ ਪਰ ਸਾਡੇ ਜਿੰਨੇ ਵੀ ਪੰਜਾਬ ਦੇ ਲੋਕ ਸੀ, ਇਸ ਇਲਾਕੇ ਦੇ ਲੋਕ ਸੀ, ਉਹਨਾਂ ਉਸੇ ਟਾਈਮ ਮੁੱਦਾ ਚੁੱਕਿਆ, ਜਾਗਰੂਕਤਾ ਫੈਲਾਈ। ਸਾਰੇ ਸਾਡੇ ਕਿਸਾਨ ਭਰਾ, ਸਾਡੇ ਮਜ਼ਦੂਰ ਭਰਾਵਾਂ ਨੇ ਸੰਘਰਸ਼ ਕੀਤਾ, ਧਰਨਾ ਲਾਇਆ ਤੇ ਇਸ ਨਹਿਰ ਨੂੰ ਪੱਕੀ ਹੋਣ ਤੋਂ ਰੋਕਿਆ। ਜੇ ਨਹਿਰ ਪੱਕੀ ਹੋ ਜਾਂਦੀ ਤੇ ਇਸ ਵਕਤ ਮੈਂ ਮਾਛੀਵਾੜੇ ਇਲਾਕੇ ਦੇ ਏਰੀਏ ਦੇ ਵਿੱਚ ਖੜ੍ਹਾ, ਮਾਛੀਵਾੜੇ ਦੇ ਸਾਰਿਆਂ ਨੂੰ ਪਤਾ, ਜਿਹੜੇ ਸੱਜਣ ਦਰਸ਼ਨ ਮੇਲੇ ਕਰਨ ਦੇ ਆ, ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਦੇ ਧਰਤੀ ਨੂੰ ਰੰਗ ਭਾਗ ਲੱਗੇ ਹੋਏ ਨੇ। ਤੇ ਇਸ ਧਰਤੀ ਦੇ ਉੱਪਰ ਪਾਣੀ ਬਹੁਤ ਉੱਚਾ ਹੈ ਬਿਲਕੁਲ, ਤੇ ਠੰਡਾ ਤੇ ਮਿੱਠਾ ਪਾਣੀ ਆ। ਪਰ ਜੇ ਨਹਿਰ ਪੱਕੀ ਹੋ ਜਾਂਦੀ, ਪਾਣੀ ਬਹੁਤ ਡੂੰਘੇ ਚਲੇ ਜਾਣੇ ਸੀ, ਕਿਉਂ ਜਿਹੜੀ ਸੇਮ ਸੀ, ਸੇਮ ਬਿਲਕੁਲ ਖਤਮ ਹੋ ਜਾਣੀ ਸੀ, ਜਿਹੜੀ ਥੱਲੋਂ ਪਾਣੀ ਦੇ ਮਤਲਬ ਜਾਂਦੀ, ਲੋਕਾਂ ਨੂੰ ਪਤਾ ਹੀ ਆ।
ਤੇ ਇਸ ਕਰਕੇ ਦੋਨਾਂ ਪਾਸਿਓਂ ਨਹਿਰ ਪੱਕੀ ਵੀ ਕੀਤੀ ਜਾਣੀ ਸੀ, ਥੱਲੋਂ ਵੀ ਪੱਕੀ ਕੀਤੀ ਜਾਣੀ ਸੀ। ਉਹਦੇ ਕਰਕੇ ਜਿਹੜੇ ਦੇਖੋ ਸਾਈਡਾਂ ਦੇ ਉੱਪਰ ਹਰਿਆਲੀ ਆ, ਕਿੰਨੇ ਸੋਹਣੇ ਦਰਖਤ ਨੇ। ਦਰਖਤ ਵੀ ਬਹੁਤ ਪੁਰਾਣੇ ਪੁਰਾਣੇ ਪੁਰਾਤਨ ਦਰਖਤ ਨੇ ਜੀ ਇਸ ਦੇ ਉੱਪਰ, ਜੋ ਕਿ ਅੰਬਾਂ ਦੇ ਦਰਖਤ ਨੇ। ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਬਹੁਤ ਦਰਖਤ ਨੇ ਫਲ ਫਲੂਟਾਂ ਦੇ ਉੱਪਰ। ਤੇ ਜਿੱਥੋਂ ਆ ਦੇਖੋ ਨਹਿਰ ਪੱਕੀ ਕਰਤੀ ਗਈ ਸੀ, ਉੱਥੇ ਬਿਲਕੁਲ ਦਰਖਤ ਸਾਈਡਾਂ ਤੋਂ ਵੱਢੇ ਗਏ ਸੀ। ਇਹਦਾ ਬਹੁਤ ਵੱਡਾ ਆਪਦੇ ਹਿੱਸੇ ਨੂੰ, ਤੇ ਉਹਦੇ ਕਰਕੇ ਸਾਡੇ ਜੋ ਵੀ ਭਰਾਵਾਂ ਨੇ ਧਰਨਾ ਲਾਇਆ, ਸਾਡੇ ਕਿਸਾਨ ਭਰਾਵਾਂ ਨੇ ਲਾਇਆ, ਮਜ਼ਦੂਰ ਭਰਾਵਾਂ ਨੇ ਲਾਇਆ, ਰੋਡ ਬੰਦ ਕੀਤੇ, ਤਾਂ ਜਾ ਕੇ ਨਹਿਰ ਪੱਕੀ ਹੋਣ ਤੋਂ ਰੋਕੀ ਗਈ ਆ। ਤੇ ਇਦਾਂ ਹੀ ਜੇ ਆਪਾਂ ਰਲ ਮਿਲ ਕੇ ਸਾਰੇ ਇਕੱਠੇ ਆਵਾਜ਼ ਚੱਕੀਏ ਤੇ ਬਹੁਤ ਚੰਗੀ ਗੱਲ ਆ। ਤੇ ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦਾ, ਜਿਨ੍ਹਾਂ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਛੇਤੀ ਤੋਂ ਛੇਤੀ, ਤੇ ਵੀਡੀਓ ਨੂੰ ਕਰਿਓ ਲਾਇਕ, ਪੂਰੇ ਕਮੈਂਟ ਤੇ ਸ਼ੇਅਰ। ਤੇ ਤੁਹਾਡੇ ਭਰਾਵਾਂ ਦੀ ਸਪੋਰਟ ਦੀ ਲੋੜ ਆ, ਕਿਉਂ ਕਿਉਂਕਿ ਜੋ ਅਸੀਂ ਪੰਜਾਬ ਪ੍ਰਤੀ ਜੋ ਨਵੇਂ-ਨਵੇਂ ਮੁੱਦੇ ਨੇ ਉਹ ਅਸੀਂ ਸੋਸ਼ਲ ਮੀਡੀਆ ਰਾਹੀਂ ਉਠਾ ਸਕੀਏ। ਆਪਣੇ ਕੋਲ ਇਹੋ ਹੀ ਇੱਕ ਹਥਿਆਰ ਆ ਵੀ ਜੋ ਅਸੀਂ ਸੋਸ਼ਲ ਮੀਡੀਆ ਤੇ ਆਮ ਲੋਕਾਂ ਤੱਕ ਜਿਨ੍ਹਾਂ ਨੂੰ ਜਾਗਰੂਕ ਕਰ ਸਕੀਏ, ਦੱਸ ਸਕੀਏ ਅਸੀਂ ਵੀ ਜੋ। ਬਾਕੀ ਅਕਾਲ ਪੁਰਖ ਪਰਮੇਸ਼ਰ ਦੀ ਮਰਜ਼ੀ ਆ ਵੀ ਚੈਨਲ ਚੱਲੇ ਨਾ ਚੱਲੇ, ਪਰ ਜੇ ਚੱਲੂ ਜ਼ਰੂਰ, ਪਰ ਜੇ ਤੁਹਾਡੇ ਭਰਾਵਾਂ ਦੀ ਸਾਰਿਆਂ ਦੀ ਸਪੋਰਟ ਹੋਊਗੀ। ਤੇ ਆਪਣੀ ਵੀਡੀਓ ਨੂੰ ਦੇਖਣ ਵਾਸਤੇ ਤੁਸੀਂ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ ਤੇ ਸਪੋਰਟ ਕਰਿਓ, ਤੇ ਜੋ ਅਸੀਂ ਪੰਜਾਬ ਦੇ ਹੋਰ ਵੀ ਇਹੋ ਜਿਹੇ ਮੁੱਦੇ ਉਠਾ ਕੇ ਤੁਹਾਡੇ ਤੱਕ ਪਹੁੰਚਾਈਏ ਅਸੀਂ। ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਸਾਰੇ ਭਰਾਵਾਂ ਨੂੰ ਆਪਣੇ ਸੋਸ਼ਲ ਮੀਡੀਆ ਉੱਪਰ ਅਕਾਊਂਟ ਬਣਾਓ, ਜਿੱਥੇ ਵੀ ਤੁਹਾਨੂੰ ਕੋਈ ਮਾੜੀ ਹਰਕਤ ਲੱਗਦੀ ਹੈ ਜਾਂ ਕਿਤੇ ਪੰਜਾਬ ਨਾਲ ਧੱਕਾ ਲੱਗਦਾ, ਤੁਸੀਂ ਉਸ ਤੇ ਵਕਤ ਆਪਦੀ ਵੀਡੀਓ ਸ਼ੂਟ ਕਰੋ, ਸੋਸ਼ਲ ਮੀਡੀਆ ਚੜਾਓ। ਇਸ ਤਰ੍ਹਾਂ ਚੜਾਓ ਵੀ ਤੁਹਾਡੀ ਵੀਡੀਓ ਉਹ ਚੱਲੇ ਵੀ, ਲੋਕਾਂ ਤੱਕ ਪਹੁੰਚੇ ਵੀ। ਜੋ ਸੱਚ ਆ ਉਹੀ ਰੀਅਲ ਦਿਖਾਓ, ਐਵੇਂ ਅਫਵਾਹ ਝੂਠੀਆਂ ਜਾਂ ਅਫਵਾਹਾਂ ਨਾ ਉਡਾਓ, ਲੋਕਾਂ ਨੂੰ ਗੁੰਮਰਾਹ ਨਾ ਕਰੋ, ਸੱਚਾਈ ਬਿਲਕੁਲ ਦਿਖਾਓ ਜੋ ਵੀ ਹੈਗੀ ਆ। ਤੇ ਇਸ ਵੀਡੀਓ ਦੇ ਵਿੱਚ ਜਿੰਨਾ ਵੀ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਉਹ ਬਿਲਕੁਲ ਸੱਚਾਈ ਆ। ਤੇ ਇਹ ਆਪਾਂ ਇਸ ਟਾਈਮ ਖੜੇ ਆ, ਜਿਹੜੀ ਆ ਮੇਰੀ ਪਿਛਲੀ ਸਾਈਡ ਆ, ਇਹ ਹੈਗੀ ਆ ਜੀ ਮਾਛੀਵਾੜਾ ਸਾਹਿਬ ਤੋਂ ਆਉਂਦੀ ਆ। ਜਿਹੜੀ ਇਹ ਸਾਈਡ ਆ ਰਹੀ ਹੈ ਜੀ, ਇਹ ਸਾਈਡ ਆ ਰਹੀ ਹੈ ਜੀ ਆਪਣੇ ਲੁਧਿਆਣੇ ਤੋਂ। ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾਉਣਾ ਚਾਹੁੰਦਾ ਵੀ ਨਹਿਰ ਬਿਲਕੁਲ ਪੱਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਦੋਨਾਂ ਸਾਈਡਾਂ ਤੋਂ, ਇੱਧਰੋਂ ਵੀ ਤੇ ਉੱਧਰੋਂ ਵੀ। ਅੱਗੋਂ ਫਿਰ ਕੱਚੀ ਆ। ਜਦੋਂ ਪੂਰਾ ਲੋਕਾਂ ਨੇ ਆਵਾਜ਼ ਉਠਾ ਲਈ, ਆਵਾਜ਼ ਬੁਲੰਦ ਕਰ ਲਈ, ਧਰਨੇ ਲਾਉਣ ਕੇ ਸ਼ੁਰੂ ਹੋ ਗਏ, ਸਰਕਾਰ ਨੂੰ ਪਤਾ ਲੱਗ ਗਿਆ ਵੀ ਇਹ ਸਾਡੀ ਮਨਸ਼ਾ ਇਹ ਕਾਮਯਾਬ ਨਹੀਂ ਹੋਣੀ, ਲੋਕੀ ਜਾਗਰੂਕ ਹੋ ਗਏ ਆ। ਪਰ ਜੇ ਨਹਿਰ ਪੱਕੀ ਹੋ ਜਾਂਦੀ, ਇਸ ਇਲਾਕੇ ਨੂੰ ਬਹੁਤ ਵੱਡਾ ਨੁਕਸਾਨ ਹੋਣਾ ਸੀ। ਜੋ ਪਾਣੀ ਬਹੁਤ ਠੰਡੇ ਤੇ ਮਿੱਠੇ ਨੇ ਚਲੇ ਜਾਣੇ ਸੀ, ਉਹ ਗੱਲ ਨਹੀਂ ਸੀ ਬਣਨੀ। ਪਰ ਜਾਣੀ ਕਿ ਬਹੁਤ ਬਹੁਤ ਲੋਕਾਂ ਦਾ ਧੰਨਵਾਦ ਤੇ ਸਾਡੇ ਜਥੇਬੰਦੀਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਧਰਨਾ ਲਾ ਕੇ ਇਹ ਮੁੱਦਾ ਚੱਕਿਆ, ਇਸ ਨਹਿਰ ਨੂੰ ਰੋਕਿਆ ਗਿਆ। ਅਸੀਂ ਸਾਰੇ ਹੀ ਭਰਾਵਾਂ ਦਾ ਧੰਨਵਾਦ ਕਰਦੇ ਹਾਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਇਕ ਕਰਿਓ, ਕਮੈਂਟ ਕਰਿਓ। ਜਿਨ੍ਹਾਂ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਪੋਰਟ ਕਰਿਓ। ਸਾਰੇ ਹੀ ਭਰਾਵਾਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਤੁਹਾਡਾ ਆਪਣਾ Gurjit Machhiwara Vlog. ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ ਜੀ।